ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਤੁਸੀਂ ਦੇਖ ਰਹੇ ਹੋ ਜੀ ਮੇਰਾ YouTube channel dev heer vlogs। ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਆ ਕੰਮ ਦੀ, ਜੋਬਸ ਦੀ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਅੱਜ ਦੇ ਟਾਈਮ ਦੇ ਵਿੱਚ ਬੜੇ ਮੁੰਡੇ ਕੁੜੀਆਂ ਵਿਹਲੇ ਫਿਰ ਰਹੇ ਨੇ, ਮਤਲਬ ਕਿ ਪੜ੍ਹ ਲਿਖ ਕੇ ਵਧੀਆ ਪੜ੍ਹਾਈਆਂ ਕਰਨ ਤੋਂ ਬਾਅਦ ਵੀ ਉਹਨਾਂ ਨੂੰ ਕੋਈ ਕੰਮ ਨਹੀਂ ਮਿਲ ਰਿਹਾ, ਉਹ ਵਿਹਲੇ ਨੇ। ਉਹਨਾਂ ਵਾਸਤੇ ਇਹ ਵੀਡੀਓ ਆ ਕਿ ਕੁਛ ਮੁੰਡੇ ਕੁੜੀਆਂ ਤਾਂ ਹੁੰਦੇ ਨੇ ਕਿ ਜਿਹੜੇ ਉਹਨਾਂ ਨੂੰ ਪੜ੍ਹਾਈ ਦੇ ਮੁਤਾਬਿਕ, ਉਹਨਾਂ ਦੀ ਪੜ੍ਹਾਈ ਦੇ ਹਿਸਾਬ ਨਾਲ ਕੰਮ ਜੇ ਨਹੀਂ ਵੀ ਮਿਲ ਰਿਹਾ ਤਾਂ ਉਹ ਕੋਈ ਵੀ ਮਿਹਨਤ ਵਾਲਾ ਕੰਮ ਆਪਣੇ ਦਮ ਤੇ ਕਰਕੇ ਆਪਣਾ ਗੁਜ਼ਾਰਾ ਕਰ ਰਹੇ ਨੇ। ਪਰ ਜਿਨ੍ਹਾਂ ਦਾ ਜੀ ਨਹੀਂ ਕਰਦਾ ਕਿ ਅਸੀਂ ਮਿਹਨਤ ਵਾਲਾ ਕੋਈ ਕੰਮ ਕਰੀਏ, ਜਾਂ ਇੱਕ ਵੈਸੇ ਮੈਂ ਆਈਡੀਆ ਦੇ ਦੇਵਾਂ ਇਸ ਕੰਮ ਦਾ, ਇਹ ਕੰਮ ਤੁਸੀਂ ਸ਼ੁਰੂ ਕਰੋਗੇ ਤਾਂ ਤੁਹਾਡੀ ਬੱਲੇ ਬੱਲੇ ਹੋ ਜਾਣੀ ਆ, ਤੁਹਾਡੀ ਬੱਲੇ ਬੱਲੇ ਹੋ ਜਾਣੀ ਆ, ਕਿਉਂਕਿ ਥੰਬਨੇਲ ਤੁਸੀਂ ਦੇਖ ਹੀ ਲਿਆ। ਬੱਲੇ ਬੱਲੇ ਇਦਾਂ ਹੋ ਜਾਣੀ ਆ ਕਿ ਜਿਨ੍ਹਾਂ ਨੂੰ ਕੰਮ ਨਹੀਂ ਮਿਲ ਰਿਹਾ ਉਹ ਕੁਛ ਨਾ ਕਰੋ, ਸਿਰਫ ਬਾਬੇ ਬਣ ਜਾਓ, ਬਾਬੇ ਬਣ ਜਾਓ, ਚੌਂਕੀਆਂ ਲਾਉਣ ਲੱਗ ਜਾਓ, ਸਿਰ ਘੁਮਾਉਣ ਲੱਗ ਜਾਓ, ਲੋਕਾਂ ਨੂੰ ਪੁੱਛਾਂ ਦੇਣ ਲੱਗ ਜਾਓ, ਤਾਂ ਤੁਹਾਡੀ ਬੱਲੇ ਬੱਲੇ, ਤੁਹਾਡੀ ਵਧੀਆ ਅਰਨਿੰਗ ਹੋ ਜਾਇਆ ਕਰਨੀ ਆ, ਕਿਉਂਕਿ ਲੋਕਾਂ ਨੇ ਤੁਹਾਡੇ ਕੋਲੇ ਮੱਥੇ ਟੇਕਿਆ ਕਰਨੇ ਨੇ, ਤੁਸੀਂ ਉਪਾਅ ਦੱਸਿਆ ਕਰੋਗੇ ਤਾਂ ਤੁਹਾਡੀ ਬੱਲੇ ਬੱਲੇ, ਤੁਹਾਡੀ ਅਰਨਿੰਗ ਵਧੀਆ ਹੋ ਜਾਇਆ ਕਰੂਗੀ। ਤੇ ਇਸ ਤੋਂ ਵਧੀਆ ਕੰਮ ਹੋਰ ਕੋਈ ਵੀ ਨਹੀਂ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਆਪਾਂ ਦੇਖ ਰਹੇ ਹਾਂ, ਤੁਸੀਂ ਵੀ ਜਿੰਨੇ ਵੀ ਸਾਈਂ ਜੀ ਨੂੰ ਮੰਨਣ ਵਾਲੇ ਹੋ, ਜਿੰਨੇ ਵੀ ਤੁਸੀਂ ਆਪਣੇ ਗੁਰੂ ਪੀਰ ਨੂੰ ਮੰਨਣ ਵਾਲੇ ਹੋ, ਸਾਰੇ ਆਪਾਂ ਦੇਖ ਹੀ ਰਹੇ ਹਾਂ ਕਿ ਜਗ੍ਹਾ ਜਗ੍ਹਾ ਤੇ ਬਾਬੇ ਨੇ, ਜਗ੍ਹਾ ਜਗ੍ਹਾ ਤੇ ਪੁੱਛਾਂ ਦੱਸਣ ਵਾਲੇ ਨੇ, ਫਕੀਰ ਨਹੀਂ, ਬਾਬੇ ਤੇ ਪੁੱਛਾਂ ਦੱਸਣ ਵਾਲੇ ਸਿਆਣੇ, ਕਿਉਂਕਿ ਫਕੀਰਾਂ ਦੀ ਗੱਲ ਤਾਂ ਅਲੱਗ ਆ। ਫਕੀਰ ਤਾਂ ਜੰਮਦਾ ਹੀ ਆ ਤੇ ਉਹ ਦੁਨੀਆ ਸਾਹਮਣੇ ਆਉਂਦਾ ਹੀ ਘੱਟ ਆ, ਉਹ ਲੁਕਿਆ ਬੈਠਾ ਭੀੜ ਤੋਂ ਦੂਰ। ਸੋ ਅੱਜ ਦੇ ਟਾਈਮ 'ਚ ਆਪਾਂ ਜਿੰਨਿਆਂ ਨੇ ਵੀ ਇਹ ਦੇਖਿਆ ਆ ਕਿ ਕੋਈ ਸਿਰ ਘੁਮਾਈ ਜਾ ਰਿਹਾ ਵੀ ਮੇਰੇ 'ਚ ਆਹ ਬਾਬਾ ਆ ਗਿਆ, ਮੇਰੇ 'ਚ ਉਹ ਬਾਬਾ ਆ ਗਿਆ, ਮੇਰੇ 'ਚ ਐਂ ਆ ਗਿਆ, ਮੇਰੇ 'ਚ ਮਾਤਾ ਆ ਗਈ ਜਨਾਨੀਆਂ 'ਚ। ਸੋ ਇਸੇ ਕਰਕੇ ਮੈਂ ਸੋਚਦਾ ਕਿ ਯਾਰ ਕੰਮ ਕਰਨ ਦੀ ਲੋੜ ਹੀ ਨਹੀਂ, ਬਸ ਆਹ ਕੰਮ ਸ਼ੁਰੂ ਕਰ ਲਓ ਵੀ ਮੇਰੇ 'ਚ ਚੌਂਕੀ ਆਉਂਦੀ ਆ ਤੇ ਗੱਲਬਾਤ ਓਕੇ ਆ। ਸੋ ਇਸੇ ਕਰਕੇ ਮੈਂ ਸੋਚਿਆ ਕਿ ਮੈਂ ਇਹ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂ, ਕਿਉਂਕਿ ਕੱਲ੍ਹ ਵੀਰਵਾਰ ਸੀ ਤਾਂ ਅਸੀਂ ਕੱਲ੍ਹ ਬੈਠਿਆਂ ਨੇ ਵੀ ਇਸੇ ਗੱਲ ਦੇ ਉੱਤੇ ਵਿਚਾਰ ਕੀਤੀ ਕਿ ਯਾਰ ਗੱਲ ਤਾਂ ਸਹੀ ਆ ਵੀ ਇਹ ਕੰਮ ਓਕੇ ਆ, ਵੀ ਕੁਛ ਨਹੀਂ ਕਰਨਾ, ਸਿਰ ਘੁਮਾਓ, ਲੋਕਾਂ ਨੇ ਡਰ ਜਾਣਾ, ਮੱਥੇ ਟੇਕਣਗੇ, ਪੈਸੇ ਚੜਾਉਣਗੇ ਤੇ ਆਪਣੀ ਬੱਲੇ ਬੱਲੇ। ਸੋ ਜੇ ਤੁਹਾਨੂੰ ਵੀਡੀਓ ਜਾਂ ਮੇਰੀ ਗੱਲ ਸਮਝ ਆਈ ਤਾਂ ਜ਼ਰੂਰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ। jai sai ji ਦੀ।